ਇੱਕ ਨੌਜਵਾਨ ਤੇ ਹਮਲਾ ਹੋ ਰਿਹਾ ਸੀ, ਪੁਲਿਸ ਪਾਰਟੀ ਮੌਕੇ ਤੇ ਪਹੁੰਚਦੀ ਹੈ ਤੇ ਆਖਿਆ ਜਾ ਸਕਦਾ ਕਿ ਨੌਜਵਾਨ ਦੀ ਜਾਨ ਬਚੀ ਹੈ। ਇਹ ਖਬਰ ਮਿਲ ਰਹੀ ਹੈ ਗੁਰਦਾਸਪੁਰ ਵਾਲੇ ਪਾਸਿਓਂ। ਕਿਲ੍ਹਾ ਟੇਕ ਸਿੰਘ ਦਾ ਰਹਿਣ ਵਾਲਾ ਨੌਜਵਾਨ ਮਨਜਿੰਦਰ ਸਿੰਘ, ਜੋ ਕਿਸੇ ਕੰਮ ਲਈ ਬਟਾਲਾ ਆਇਆ ਸੀ ਅਤੇ ਆਪਣੀ ਮੋਟਰਸਾਈਕਲ ਤੇ ਆਪਣੇ ਇੱਕ ਸਾਥੀ ਨਾਲ ਵਾਪਸ ਪਰਤ ਰਿਹਾ ਸੀ, ਤਾਂ ਸਿੰਬਲ ਚੌਂਕੀ ਦੇ ਨਜ਼ਦੀਕ ਉਸ ਦਾ ਪਿੱਛਾ ਕਰ ਰਹੇ ਮੋਟਰਸਾਈਕਲ ਸਵਾਰ ਉਹਨਾਂ ਨੌਜਵਾਨਾਂ ਨੇ ਤੇਜ਼ਧਾਰ ਹਥਿਆਰਾਂ ਨਾਲ ਇਹਨਾਂ ਤੇ ਹਮਲਾ ਕਰ ਦਿੱਤਾ। ਉਹਦਾ ਸਾਥੀ ਤਾਂ ਭੱਜਣ ਵਿੱਚ ਕਾਮਯਾਬ ਹੋ ਗਿਆ, ਪਰ ਮਨਜਿੰਦਰ ਸਿੰਘ ਹਮਲਾਵਰਾਂ ਕੋਲੋਂ ਬਚ ਨਾ ਸਕਿਆ ਅਤੇ ਜ਼ਖਮੀ ਕਰ ਦਿੱਤਾ ਗਿਆ। ਚੰਗੀ ਗੱਲ ਇਹ ਰਹੀ ਕਿ ਮੌਕੇ ਤੇ ਸਿੰਬਲ ਚੌਂਕੀ ਇੰਚਾਰਜ ਸਬ ਇੰਸਪੈਕਟਰ ਅਸ਼ੋਕ ਕੁਮਾਰ ਆਪਣੀ ਪਾਰਟੀ ਸਮੇਤ ਪਹੁੰਚ ਜਾਂਦੇ ਹੈ ਅਤੇ ਉਹਨਾਂ ਨੂੰ ਵੇਖ ਕੇ ਹਮਲਾਵਰ ਉੱਥੋਂ ਦੌੜ ਜਾਂਦੇ ਹੈ। ਪੁਲਿਸ ਵੱਲੋਂ ਜ਼ਖਮੀ ਨੌਜਵਾਨ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਅਤੇ ਉਹਦੇ ਬਿਆਨਾਂ ਤੇ ਮੈਡੀਕਲ ਰਿਪੋਰਟ ਦੇ ਆਧਾਰ ਤੇ ਅਗਲੀ ਕਾਰਵਾਈ ਦੀ ਗੱਲ ਆਖੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਮਨਜਿੰਦਰ ਦੇ ਸਾਥੀ ਦੀ ਕੁਝ ਦਿਨ ਪਹਿਲਾਂ ਇਹਨਾਂ ਨੌਜਵਾਨਾਂ ਨਾਲ ਤਕਰਾਰ ਹੋਈ ਸੀ ਤੇ ਜਿਸ ਤੋਂ ਬਾਅਦ ਇਹ ਹਮਲਾ ਕਰ ਦਿੱਤਾ ਗਿਆ।
ਮਨ ਮਨਜਿੰਦਰ ਸਿੰਘ ਕਿਲ੍ਹਾ ਟੇਕ ਸਿੰਘ।
ਨਾ ਕੀ ਕੀ ਹੋਇਆ ਕੀ?
ਅਸੀਂ ਇੱਦਾਂ ਹੀ ਜਾਣ ਡੇ ਦੋ ਜਣੇ ਸੀ ਮੋਟਰਸਾਈਕਲ 'ਤੇ। ਕੈਂਪ ਦੇ ਮੁੰਡੇ ਆਏ, ਉਹਨਾਂ ਨੇ ਆਉਂਦਿਆਂ ਹੀ ਦਾਤਰ, ਉਸ ਤੋਂ ਬਾਅਦ ਉਹਨਾਂ ਦਾਤਰ ਮਾਰੇ।
ਪਛਾਣਦਾ ਜਾਣਦਾ ਉਹਨਾਂ ਨੂੰ ਕੌਣ ਸੀ?
ਇੱਕ ਅੱਧੇ ਬੰਦੇ ਨੂੰ ਵੇਖਿਆ ਮੈਂ।
ਕੌਣ ਸੀ?
ਨਾਂ ਨਹੀਂ ਪਤਾ ਮੈਨੂੰ।
ਕਾਰਨ ਕੋਈ ਨਾ ਕੋਈ ਰੰਜਿਸ਼ ਕੋਈ ਤਾਂ ਕੋਈ ਹੋਊਗਾ, ਐਵੇਂ ਥੋੜ੍ਹੀ ਕਿ ਮਾਰਦਾ ਇੰਨੀ ਦੁਨੀਆ ਨੂੰ।
ਪਤਾ ਨਹੀਂ ਕਾਹਦੀ ਰੰਜਿਸ਼ ਸੀ।
ਲੱਗਾ ਹੈਗਾ ਵੀ ਇੱਧਰ ਸੁਹਾਗ ਪੈਲਸ ਲਾਗੇ ਤੇ ਝਗੜਾ ਹੋ ਰਿਹਾ ਵਾ, ਜਿੱਥੇ ਮੈਂ ਖੁਦ ਤੇ ਮੌਕੇ ਤੇ ਗਿਆ ਜੀ। ਉੱਥੇ ਮਨਜਿੰਦਰ ਸਿੰਘ ਸਾਨੂੰ ਬਲਦੇਵ ਸਿੰਘ ਆ ਕਿਲ੍ਹਾ ਟੇਕ ਸਿੰਘ ਦਾ, ਇਹਦੇ ਤੇ ਦਾਤਰ ਲੱਗਾ ਜੀ। ਇਹਨੇ ਦੱਸਿਆ ਵੀ ਮੈਨੂੰ ਤੇ ਵੰਸ਼, ਪਿਤਾ ਦਾ ਨਾਮ ਤੇ ਦੇਬੂ ਆ, ਉਹਨੇ ਤੇ ਦਾਤਰ ਮਾਰਿਆ। ਜਿਸ ਸੰਬੰਧੀ ਇਹਨੂੰ ਤੇ ਮਨਜਿੰਦਰ ਸਿੰਘ ਨੂੰ ਹੀ ਖੁਦ ਸਿਵਲ ਹਸਪਤਾਲ ਬਟਾਲਾ ਤੇ ਦਾਖਲ ਕਰਾਇਆ ਵਾ। ਐਮ ਐਲ ਆਰ ਆਉਣ ਤੇ ਜੋ ਬਿਆਨ ਦੇਣਗੇ, ਉਸ ਦੇ ਮੁਤਾਬਕ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਸਰ, ਤੁਸੀਂ ਮੌਕੇ 'ਤੇ ਜਬ ਬਚਾਇਆ ਗਿਆ, ਜੇ ਨਾ ਜਾਂਦੇ ਤਾਂ ਕੁਛ ਨਾ ਕੁਛ ਅਣਸੁਖਾਵੀਂ ਘਟਨਾ।
ਬਿਲਕੁਲ ਹੋ ਸਕਦਾ ਹੈਗਾ ਤੇ ਪੁਲਿਸ ਦੀ ਡਿਊਟੀ ਹੈ ਜੀ, ਜੇ ਪਤਾ ਲੱਗਾ ਵਾ ਤੇ ਜਾ ਕੇ ਉਹਦੀ ਜਾਨ ਬਚਾਉਣਾ ਸਾਡਾ ਸਾਡਾ ਫਰਜ਼ ਹੈ।
ਸਰ, ਜਿਹੜੇ ਵਿਅਕਤੀ ਸੀ ਉਹ ਭੱਜ ਚੁੱਕੇ ਸੀ ਜਿਹੜੇ ਆਰੋਪੀ।
ਹਾਂਜੀ ਸਰ, ਉਹ ਮੌਕੇ ਤੋਂ ਭੱਜ ਗਿਆ, ਪੁਲਿਸ ਦੀ ਆਮਦਨ ਨੂੰ ਦੇਖ ਕੇ ਮੌਕੇ ਤੋਂ ਭੱਜ ਗਿਆ।
ਸਰ, ਕੀ ਕਾਰਵਾਈ ਕਰਦੇ ਪਏ ਉਹਨਾਂ ਤੇ?
ਐਮ ਐਲ ਆਰ ਆਉਣ ਤੇ ਜੋ ਵੀ ਰਿਜ਼ਲਟ ਆਵੇਗਾ, ਉਹਦੇ ਮੁਤਾਬਕ ਬਿਆਨ ਲਿਖ ਕੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ।